ਕệ ਘੰਟੇ ਲੰਘੇ ਕੱਲ ਸਾਰੀ ਰਾਤ ਇਸ ਬੱਚੇ ਦੀ ਜਿਹਦੀ ਉਮਰ 17 ਸਾਲ ਆ ਸੜਕ ਤੇ ਪਈ ਐ ਪਰਿਵਾਰ ਬੈਠਾ ਆਲੇ ਦਾਲੇ ਤੋਂ ਸੰਗਤ ਆਈ ਆ ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ ਬੰਦਾ ਫੜ ਲਿਆ ਜੀ ਬੰਦੇ ਫੜ ਲਾਂਗੇ ਜੀ ਇੱਥੇ ਜੇ ਕਦੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ ਰਨੀਤਕਾਰ ਦੇ ਕੋ ਪੈਸੇ ਕਢਾ ਲੈ ਸੀ ਕਿਸੇ ਬੰਦੇ ਨੇ ਤੇ 24 ਘੰਟਿਆਂ ਦੇ ਵੀ ਜਾ ਕਿਉਂ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਈ ਸੀ ਕੋਸ ਆਈ ਥੇ ਕੋ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਸਾਂਝੀ ਕਰਦੇ ਤੜਕੇ ਸੀ ਸਟਾਫ ਘਰੇ ਖੜਾ ਹੁੰਦਾ ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ ਟਿੱਪਣੀ ਕੀਤੀ ਆ ਚੱਲ ਸਾਡੇ ਨਾਲ ਤੇ ਏچھے ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਵਾਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਕਰਨ ਜੀ ਫੜ ਲਾਂਗੇ ਜੀ ਭਾਲ ਲਾਂਗੇ ਜੀ ਪਹਿਲੀ ਗੱਲ ਤਾਂ ਕਿੱਥੋਂ ਸਿਹਾਣਗੇ ਭਾਈ ਹੁਣ ਹੀ ਮੈਂ ਪਰਿਵਾਰ ਨਾਲ ਬੈਠਾ ਦੱਸਾਂ ਜਾ ਕਰਦਾ ਸੀਗਾ ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਕ ਆਉਣ ਗਿਆ ਸੀ ਦੂਜਿਆਂ ਦੀ ਜੇ ਟਿਕਟਾਂ ਨਹੀਂ ਵੀ ਕਰਾਂਗਾ ਜਾਂ ਕਰਾਲੀਆਂ ਦਾ ਭੱਜ ਕੇ ਉਹ ਜੂਤਪੀ ਦੇ ਉਹ ਬਿਹਾਰ ਦੇ ਉਹ ਬੰਗਾਲ ਦੇ ਉਹ ਐਮਪੀ ਦੇ ਕਿੱਥੋਂ ਦੇ ਪਤਾ ਲੱਗੂਗਾ ਲੁਧਿਆਣਾ 'ਚ ਇੱਕ ਇੱਕ ਫੈਕਟਰੀ ਦੇ ਫੇ 10-10 ਹਜ਼ਾਰ ਬੰਦਾ ਬੈਠਾ ਹੈ ਉਹਨਾਂ ਜਾ ਕੇ ਬਹਿ ਗਏ ਬੰਦੇ ਫੜੇ ਜਾਣਗੇ ਉਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ, ਵੋਟਰ ਕਾਰਡ ਬਣੇ ਹੋਏ ਕੁੰਬੜਾ ਪਿੰਡ ਦੇ ਪਿੱਛਾ ਪਤਾ ਨਹੀਂ ਕਿੱਛੋਂ ਦਾ ਨਾਮ ਸਹੀ ਦੱਸਦੇ ਆ, ਨਾਂ ਲਿਖਾਉਂਦੇ ਆ ਪਿੱਛੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ ਕੋਈ ਜੁਰਮ ਕਰਕੇ ਆਉਂਦੇ ਆ ਉਹ ਕਤਲ ਕਰਕੇ ਆਉਂਦੇ ਆ ਪੰਜਾਬ 'ਚ ਵੱਢ ਜਾਂਦੇ ਆ ਅੱਜਵੇਂ ਦਰੋਦੀ ਪਿੰਡ ਦੀ ਘਟਨਾ ਨਾਬੇ ਦੇ ਕੋਲੇ ਨਿਹੰਗ ਸਿੰਘ ਗੁਰਚਰਨ ਸਿੰਘ ਨਾਉ ਦਾ ਉਹਨੇ ਭਾਈ ਸਾਹਿਬ ਬੈਠੇ ਆ 20 ਸਾਲ ਤੋਂ ਇਨਸਾਨ ਸਾਹਿਬ ਦੀ ਸੇਵਾ ਕਰ ਰਿਹਾ ਝੰਡਾ ਦੀ ਸੇਵਾ ਕਰ ਰਿਹਾ ਗੁੰਗਾ ਤੇ ਬੋਲਾ ਸੀ ਨਾ ਸੁਣਦਾ ਸੀ ਨਾ ਬੋਲਦਾ ਸੀ ਸਿਰਫ ਤੇ ਸਿਰਫ ਇੱਕ ਕੁਈ ਮਾੜਾ ਮੋਟਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਈ ਢੇਰੀ ਲਾਤੀ ਉਹਦੇ ਪਿੱਛੇ ਬੰਦੇ ਜਿੱਲ ਪਏ ਤੇ ਮਾਰਕਟ ਟੱਪ ਕੇ ਬੰਦੇ ਇੱਥੇ ਆ ਗਏ ਜੀ ਇੱਕ ਫੜਿਆ ਬਾਕੀ ਪਤਾ ਨਹੀਂ ਉਹ ਵੀ ਦੱਸਿਆ ਜਾ ਰਿਹਾ ਵੀ ਜੁਪੀ ਦੇ ਬੰਦੇ ਸੀ ਪਿੱਛੋਂ ਹਰਿਆਣਾ ਦੇ ਵਿੱਚੋਂ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ ਹੁਣ ਸਵਾਲ ਇਹ ਪੈਦਾ ਹੁੰਦਾ ਕਸੂਰ ਕੀ ਦਾ ਇੰਨੇ ਬੰਦੇ ਬੈਠੋ ਕਸੂਰ ਕੀ ਦਾ ਤੁਸੀਂ ਜਿਹੜੇ ਆ ਪੁਆਦ ਵਾਲੇ ਬੈਠੇ ਹੋ ਨਾ ਇਹ ਜਿਹੜੇ ਤੁਸੀਂ ਆਪਣੇ ਕਹਾਂਜ ਕਮਰੇ ਦਿੱਤੇ ਆ ਆ ਜਗਤਪੁਰੇ ਦੀ ਘਟਨਾ 900 ਵੋਟਪਿੰਡ ਦੀ ਰਹਿ ਗਈ 6500 ਵੋਟ ਪ੍ਰਵਾਸੀਆਂ ਦੀ ਬਣ ਗਈ ਰੌਲਾ ਪੈ ਗਿਆ ਬਾਬਾ ਬਖਸ਼ੀਰ ਜੀ ਬੈਠੇ ਆ ਭਾਈ ਹਜੇਪਾਲ ਬੈਠਾ ਅਮਤੋਜ ਬੈਠੇ ਅਸੀਂ ਚਲੇ ਗਏ ਉੱਥੇ ਚੱਲੋ ਉਸੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ ਗੱਲ ਪ੍ਰਸ਼ਾਸਨ ਦੇ ਧਿਆਨ ਚ ਗਈ ਚੌਂਕ ਕਮੇਂਦਰ ਕੋਲੇ ਗਈ ਹਾਈ ਕੋਰਟ ਗੱਲ ਗਈ ਇੱਕ ਵਾਰੀ ਮਸਲਾ ਸਰਪੰਚੀ ਦਾ ਦਾ ਟਲ ਗਿਆ। ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਚੱਕ ਸੀ। ਹਰਾਨੀ ਦੀ ਗੱਲ ਹੋਰ ਸੁਣੋ। ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਕਿ ਸਾਡੇ ਪਿੰਡ ਦੇ ਵਿੱਚ ਵੀ ਆਹ ਘਟਨਾ 650 ਵੋਟ ਉਹਨਾਂ ਦੀ ਹੈ। ਸਾਡੀਆਂ ਬੁੜੀਆਂ-ਕੁੜੀਆਂ ਇਕੱਲੀਆਂ ਕਿਤੇ ਹੱਦੀ-ਪੱਠੀ ਵੀ ਜਾ ਸਕਦੀਆਂ। ਸਾਡੀਆਂ ਬੁੜੀਆਂ-ਕੁੜੀਆਂ ਇਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ। ਗੁਰਦੁਆਰੇ ਦੇ ਬਾਹਰ ਦੇ ਉੱਤੇ ਜਮ੍ਹਾਂ ਜਿਹੜੀਆਂ पान ਦੀਆਂ ਤਮਾਕੂ ਦੀਆਂ ਦੁਕਾਨਾਂ ਨੇ ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨਿਕਲਾਈ ਉਹਨਾਂ ਦਾ ਇੱਕ ਮੁੰਡਾ ਮੈਂ ਨਾਂ ਤਾਂ ਜਲ ਨਹੀਂ ਲੈਣਾ ਚਾਹੁੰਦਾ ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ ਮੈਂ ਕਿਹਾ ਮੈਨੂੰ ਕਹਿੰਦਾ ਭਾਈ ਮੇਰੇ ਕੋਲ 2.5 ਕਿੱਲੇ ਪੈਲੀ ਆ ਕੀ ਕਰਾਂ ਤਾਂ ਮੈਂ ਆਪਣਾ ਇੱਕ ਕਿੱਲਾ ਉਹਨੂੰ ਦੇ ਦਵਾਂ ਕਿ ਤੁਸੀਂ ਐਸੇ ਆਪਣੀਆਂ ਬਖਤੀਆਂ ਵਸਾ ਕੇ ਵੇਹਜੋ ਮਹਾ ਜੀ ਦੇ ਕੋਲ ਹੈ ਨਹੀਂ ਉਹ ਕਿ ਮੈਂ ਗੁਜ਼ਾਰਾ ਕਰਦੇ ਆਂ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਇਹ ਹੰਦੇ ਪਰਿਵਾਰਾਂ ਦੇ ਬੱਚੇ ਮਰੇ ਐ ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸੀ ਪਰਿਵਾਰ ਨੇ ਵਿਚਰਿਆ ਇਹ ਵੀ ਤੱਕ ਜਨਰ ਕਰ ਰਹੇ ਨੇ ਪੰਜਾਬ ਚ ਤੇਰੇ ਕੋਲ ਢਾਈ ਕਿੱਲੇ ਆ ਤੂੰ ਕਿੱਲਾ ਦੇਤਾ ਮਾ ਮੈਨੂੰ ਐਂ ਦੱਸ ਕਿੱਲੇ ਦੇ 500 ਬੰਦਾ ਤੂੰ ਬਖਾਤਾ ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ ਜੇ ਉਹਨਾਂ ਨੇ ਕੱਲ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ ਤੇਰੀ ਸੁਣਨੀ ਐ ਕਿਸੇ ਨੇ ਜਿਹਦੀ ਬੋਲਣਾ ਸੁਣਨੀ ਕੀ ਨਹੀਂ ਕਿਹਨੇ ਆ ਉਹਨਾਂ ਦੀ ਸੁਣੀ ਜਾਣੀ ਆ ਇਹਦੀ ਬੋਰਡ ਜਾਦੇ ਆ ਹੁਣ ਉੱਥੇ ਕਲਵੰਤਾ ਜਿਹੜਾ ਸਾਡੇ 16 ਹੋ ਐਮ ਐਲ ਏ ਚਲਵੰਤਰ ਗਿਆ ਨੇ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਇਨਕੁਆਇਰ ਕਰਕੇ ਦਿੱਤੀ ਉਹਨਾਂ ਨੇ ਵਸਾਏ ਉਹਨਾਂ ਨੇ ਰਸ਼ਨ ਕਾਰਡ ਮੋਟਰ ਕਾਰਡ ਬਣਾਏ ਹੁਣਾਂ ਪਿੰਡ ਦੇ ਬੱਚੇ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਸ਼ਨ ਕਾਰਡ ਵੀ ਹੈ ਨਹੀਂ ਕੱਟੇ ਪਏ ਆ ਤੇ ਪ੍ਰਵਾਸੀਆਂ ਦੇ ਰਸ਼ਨ ਕਾਰਡ ਵੀ ਪੰਜਾਂ ਮਿੰਟਾਂ ਦੇ ਬਣ ਜਾਂਦੇ ਆ ਪਹਾਰ ਕਾਰਡ ਵੀ ਪੰਜਾਂ ਦਿਨਾਂ ਚ ਬਣ ਜਾਂਦੇ ਆ। ਇਹ ਕਸੂਰ ਬਾਈ ਕਿਸੇ ਦਾ ਨਹੀਂ ਕਸੂਰ ਸਾਡੇ ਲੋਕਾਂ ਦਾ। ਆ ਤੁਹਾਡੇ ਅੱਛੇਵੇਂ ਕਹੀ ਇਹਦੀ ਕਹਿਣਾ ਹੀ ਬੋਲਿਆ। ਆ ਮਹਾਲੀ ਚ ਜੀਰਕਪੁਰ ਦਾ ਖੜ ਆਪਣਾ ਪੰਜਾਬੀ ਬੰਦਾ ਬਰਾਬਰ ਰੇੜੀ ਲਾ ਕੇ ਦਿਖਾਓ। ਖੰਗੜ ਨਹੀਂ ਦਿੰਦੇ ਅਗਲੇ। ਦਾੜੀਆਂ ਫੜਦਿਆ ਪੱਗਾਂ ਨੂੰ ਪੈਂਦੇ ਆ। ਮਲੋੜ ਪਿੰਡ ਉੱਚੇ ਬੀਬੀ ਐਮ ਐਲ ਏ ਬਲਜੀਤ ਕੌਰ ਮੰਤਰੀ ਵੀ ਆ ਸਰਕਾਰ ਦੀ ਉਹਦੇ ਪੀਏ ਨੇ ਮਲੂਰ ਪਿੰਡ ਚ ਕੀ ਕੀਤਾ ਮੁੰਡਾ ਬੈਟਰੀ ਦਾ ਕੋਰਸ ਕੀਤਾ ਹੋਇਆ ਵਧੀਆ ਪੜਿਆ ਲਿਖਿਆ ਨੌਜਬਾਨ ਆ ਉਹਦਾ ਦਾਦਾ ਵੀ ਮੈਂਬਰ ਨੰਬਰਦਾਰ ਸੀ ਦਾਦਾ ਵੀ ਨੰਬਰਦਾਰ ਸੀ ਪਿਓ ਵੀ ਨੰਬਰਦਾਰ ਸੀ ਪਿਓ ਦੀ ਮੌਤ ਹੋ ਗਈ ਨੰਬਰਦਾਰੀ ਉਹਨੂੰ ਮਿਲਣੀ ਸੀ ਪੜਿਆ ਲਿਖਿਆ ਸੀ ਉਸ ਬੀਬੀ ਨੇ ਉਸ ਮੰਤਰੀ ਨੇ ਉਹਦੇ ਪੁੱਤੇ ਅਰਸ਼ਦੀਪ ਨੇ ਉਹ ਸੇਕ ਪ੍ਰਵਾਸੀ ਨੂੰ ਚੱਕ ਕੇ ਪਿੰਡ ਦਾ ਨੰਬਰ ਤਰਫਾਂ ਹੁਣ ਸੋਡੀਆਂ ਰਜਿਸਟਰੀ ਨਾ ਹੋਣੀ ਆ ਕੱਲ ਨੂੰ ਜ਼ਮੀਨ ਦੀਆਂ ਘਰ ਦੀਆਂ ਇਹ ਬਹੁਤ ਵੱਡੀਆਂ ਸ਼ਾਸਸ਼ਾ ਨੇ ਭਰਾਵੋ ਪੰਜਾਬ ਨੂੰ ਭੂਗੋਲਕ ਤੌਰ ਤੇ ਬਦਲਿਆ ਜਾ ਰਿਹਾ ਜਿਹਦੀ ਬੋਟ ਵਾਦ ਕੀ ਸੁਣਵਾਈ ਕਿਦੀ ਹੋਣੀ ਆ ਆ ਰਾਜੇ ਬੜੰਗ ਕਰਕੇ ਲੁਧਿਆਣੇ ਦੇ ਰਾਜੇ ਬੜੰਗ ਦਾ ਬਿਆਨ ਕੀ ਸੀ ਕਿ ਜਿਹੜੇ ਤੁਹਾਡੇ ਕੋਲ ਜਗ੍ਹਾ ਮਿਲਤੀ ਵੀ ਆ ਜਿਹੜੇ ਤੁਹਾਡੇ ਕੋਲੇ ਪਲਾਟ ਨੇ ਕੋਈ ਜਗ੍ਹਾ ਉਹਦੀਆਂ ਰਜਿਸਟਰੀਆਂ ਰਹਿੰਦੀਆਂ ਸਾਡੀ ਸਰਕਾਰ ਆਉਣ ਤੇ ਮੈਨੂੰ ਐਮਪੀ ਬਣਾ ਦਿਓ ਤੇ ਮੈਂ ਤੁਹਾਡੀਆਂ ਰਜਿਸਟਰੀਆਂ ਕਰਾ ਦੂੰ। ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਗਿਣਤੀ ਇੱਥੇ ਪ੍ਰਵਾਸੀਆਂ ਕਿੰਨੀ ਹੋਗੀ? ਤੇ ਤੁਸਾਨੂੰ ਵੋਟਾਂ ਕਿਹਨੇ ਪਾਉਣੀਆਂ? ਤੁਸਾਨੂੰ ਲੀਡਰ ਕਿਹਨੇ ਮੰਨਣਾ? ਉਹਦਾ ਆਪਣੇ ਬੰਦੇ ਖੜੇ ਕਰਨਗੇ। ਹਾਂ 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 ਤਲਵੰਤ ਕੋਲੇ ਖੜਾ ਉਹ ਕਹਿ ਰਿਹਾ ਪ੍ਰਵਾਸੀ ਕਹਿੰਦਾ ਜੀ 17 ਸਾਲ ਤੋਂ ਅਸੀਂ ਭਟਕਦੇ ਫਿਰ ਰਹੇ ਸਾਡੀਆਂ ਵੋਟਾਂ ਨਹੀਂ ਬਣ ਰਹੀਆਂ ਸਾਨੂੰ ਪੁਧਾਰ卡ਡ ਵੋਟਰ卡ਡ ਨਹੀਂ ਬਣ ਰਹੇ ਤੇ ਇਸ ਤਲਵੰਤ ਸਿੰਘ ਨੇ ਮਿਹਰਬਾਨੀ ਹੋਈ ਸਰਕਾਰ ਦੀ ਮਿਹਰਬਾਨੀ ਹੋਈ ਆਮ ਆਦੀ ਪਾਰਟੀ ਦੀ ਸਾਡੀਆਂ ਵੋਟਾਂ ਪੱਕੇ ਤੌਰ ਤੇ ਜੀ ਸਨੀਕ ਬਣ ਲਾ ਇਹਨਾਂ ਲੋਕਾਂ ਨੂੰ ਕੱਲੀਆਂ ਵੋਟਾਂ ਵਿਖਦੇ ਨਹੀਂ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਪਰ ਕਸੂਰ ਭਰਾਵੋ ਮੈਂ ਸਾਡਾ ਵੀ ਮੰਨਦਾ ਸਾਡੇ ਲੋਕਾਂ ਦਾ ਹੀ ਮੰਨਦਾ ਕਿ ਅਸੀਂ ਵੱਡੇ ਕਸੂਰਵਾਰਾਂ ਦੇਖੋ ਗੁਰਨਾਨਕ ਪਾਤਸ਼ਾਹ ਦਾ ਦਿਹਾੜਾ ਸਰਬ ਸੰਜੀਵਾਲਤਾ ਦਾ ਸੁਨੇਹਾ ਸਰਬੱਤ ਦੇ ਭਲੇ ਦਾ ਸਿਧਾਂਤ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਪਰ ਸਾਡੇ ਮਜ਼ਦੂਰਾਂ ਨੂੰ ਕੰਟਰੈਕਟਰ ਦਾ ਸਾਠੇ ਕੱਚਿਆਂ ਦੇ ਉਹ ਕਤਲ ਕਰਨ ਲੱਗੇ ਸਾਡੀਆਂ ਬੀਬੀਆਂ ਨੂੰ ਸਾਡੀਆਂ ਜਵਾਕੜਾਂ ਨੂੰ ਹੱਥ ਪਾਉਣ ਲੱਗੇ ਹਿੰਦੂ ਭਲਾ ਕਹੇ ਦਿੰਦੇ ਆ ਕਿ ਲਖਿਆ ਤੂੰ ਨਫ਼ਰਤ ਕਰਦਾ ਰੂਸੀਆਂ ਨੂੰ ਕਹਿਣਾ ਹੈ ਨਾ ਮੰਦਰਮ ਸੁਣਾਉਣਾ ਲੋਧਿਆ ਹੈ ਹੈ ਚੱਲ ਪੜਨਾ ਕੋਈ ਲੁਧਿਆਣੇ ਦੀ ਘਟਨਾ ਮੇਰਾ ਦੋਸਤ ਦਾ ਮੁੰਡਾ ਮਿੱਤਰ ਮੇਰਾ ਪ੍ਰਿੰਸ ਦਾ ਨਾਮ ਆ ਲੁਧਿਆਣੇ ਰਹਿੰਦਾ ਉਹਨੇ ਮੈਨੂੰ ਗੱਲ ਸੁਣਾਈ ਕਹਿੰਦਾ ਬਾਈ ਆ ਥੋੜਾ ਜਿਹਾ ਪਹਿਲਾਂ ਦੀ ਘਟਨਾ ਹੈ ਕੋਈ ਬੱਚੀ ਛੋਟੀ ਜੀ 18 ਸਾਲ ਦੀ 17 ਸਾਲ ਦੀ ਸਕੂਟਰੀ ਤੇ ਜਾ ਰਹੀ ਸੀ ਮਗਰੂਗਾ ਦਾਦਾ ਬੈਠਾ ਹੁਣ 60 65 70 ਸਾਲ ਦਾ ਬਜ਼ੁਰਗ ਮਹਾਜਨ ਸੇਠ ਸੀਗਾ ਟੱਕੇ ਹੋਏ ਦਾਰੂ ਦੇ ਤਿੰਨ ਭਈਏ ਜਾ ਰਹੇ ਆ ਉਹਨੇ ਕੁੜੀ ਨੇ ਮਾੜਾ ਮੋਟਾ ਹਾਰ ਨਮਾਰਾ ਵੀ ਭਾਈ ਪਾਸੇ ਹੋ ਜਾ ਝੂਲਦੇ ਤੁਰੇ ਜਾਂਦੇ ਸੀ ਉਹਨੇ ਕੁੜੀ ਨੇ ਨਾ ਹਟੇ ਹਾਰਨ ਮਾਰਦੇ ਵੀ ਪਾਸੇ ਨਾ ਹੋਏ ਤੇ ਉਹਨੇ ਕੋਲੇ ਧਾ ਕੇ ਸੁਪਤਰੀ ਕਿਹਾ ਵੀ ਭਈਆ ਮਾੜਾ ਸਾਈਡ ਦੋ ਮੈਂ ਲੰਘਣਾ ਐਨੀ ਗੱਲ ਤੇ ਉਹਨਾਂ ਦੇ ਵਿੱਚੋਂ ਇੱਕ ਨੇ ਉਹ ਕੁੜੀ ਦੇ ਜਿਹੜਾ ਸੌਲ ਪਤਲਾ ਕਾਲ ਚ ਫੜਦਾ ਉਹ ਕੁੜੀ ਨੇ ਵਿਰੋਧ ਕੀਤਾ ਜਿਹਨੇ ਵਾਹ ਪਾੜ ਲਿਆ ਕੁੜੀ ਨੇ ਤੇ ਉਹ ਜਿਹੜਾ ਬਜ਼ੁਰਗ ਸੀਗਾ ਉਹ ਪਜਾਰਾ ਕੰਬਣ ਲਾ ਗਿਆ ਦੂਰ ਹੋ ਕੇ ਖੜ ਗਿਆ ਹੁਣ ਬਜ਼ੁਰਗ ਬੰਦਾ ਤਿੰਨ ਬੰਦੇ ਦਾਰ ਨਾਲ ਟੱਕੇ ਹੋਏ ਆ ਉਹਦਾ ਮੁਕਾਬਲਾ ਕਿਵੇਂ ਕਰਦਾ ਉਹ ਕਹਿੰਦਾ ਅਸੀਂ ਵੀ ਨੇੜੇ ਸੀਗੇ ਅਸੀਂ ਸਾਰਾ ਨਜ਼ਾਰਾ ਦੇਖ ਰਹੇ ਸੀ ਅਸੀਂ ਜਦੋਂ ਗਏ ਨੇੜੇ ਤਿੰਨੇ ਭਈਏ ਛੁਲਕੇ ਜਾ ਕੇ ਤੇ ਉਹ ਪਰਿਵਾਰ ਨੂੰ ਉਹ ਬੱਚੀ ਨੂੰ ਤੇ ਉਹ ਬਜ਼ੁਰਗ ਨੂੰ ਉਹਦੇ ਘਰੇ ਛੱਡ ਕੇ ਆਏ ਹਰ ਮਸਲੇ ਨੂੰ ਇਹ ਤੁਸੀਂ ਜਾਤ ਤੁਸੀਂ ਧਰਮ ਨਾਲ ਨਾਲ ਜੋੜਿਆ ਕਰੋ ਇਹ ਪਤਾ ਨਹੀਂ ਇਕੱਲੇ ਸਿੱਖਾਂ ਦਾ ਮਸਲਾ ਇਹ ਸਮੁੱਚੇ ਪੰਜਾਬੀਆਂ ਦਾ ਮਸਲਾ ਹੈ ਇੱਕ ਕਿਸਾਨ ਦਾ ਮਸਲਾ ਮਜ਼ਦੂਰ ਦਾ ਮਸਲਾ ਕੋਈ ਜਨਰਲ ਨਹੀਂ ਕੋਈ ਇਸ ਸੀਰੀ ਸਭ ਦਾ ਸਾਂਝਾ ਮਸਲਾ ਅਸੀਂ ਇਹਨੂੰ ਵੰਡ ਰਹੇ ਹਾਂ ਜਾਣਬੁੱਝ ਕੇ ਜੋ ਇੱਥੇ ਖੜੇ ਖੜੇ ਕੀਤੇ ਜਾ ਰਹੇ ਆ ਸਾਨੂੰ ਆਸਮਿਕ ਦੁਨੀ ਦੇ ਖਿਲਾਫ ਖੜਾ ਕੀਤਾ ਜਾ ਰਿਹਾ ਪਰ ਸਾਨੂੰ ਅੱਜ ਇਕੱਠੇ ਹੋ ਕੇ ਸਮੁੱਚੇ ਗਰੁੱਪ ਦੇ ਵਿੱਚ ਸਾਨੂੰ ਲੜਨ ਦੀ ਲੋੜ ਆ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਪਾਕ ਸਾਡੀਆਂ ਬੱਚੀਆਂ ਬੱਚੀਆਂ ਰਹਿਣ ਤੇ ਨਹੀਂ ਆਉਣ ਵਾਲਾ ਸਮਾਂ ਤੁਸੀਂ ਚੇਤੇ ਰੱਖਿਓ ਜਿਹੜੀਆਂ 84 ਦਿੱਲੀ ਦੇ ਵਿੱਚ ਆਪਣੇ ਲੋਕਾਂ ਨੇ ਜੋ ਹੰਡਾਇਆ ਉਹ 84 ਪੰਜਾਬ ਦੇ ਵਿੱਚ ਨਾ ਬਣੀ ਬਣੀ ਪਈ ਹੈ ਆਪੋ ਬਣਿਕਲ ਦੀਆ ਕੱਡਾ ਸੁਣਾ ਸੁਨੱਖਾ ਜਵਾਕ ਆ 17 ਸਾਲ ਦਾ ਮੁੰਡਾ ਯਾਰ ਮਿੰਟ ਤੇ ਮਾਰ ਕੇ ਗਾਲਿ ਛੁੜਾ ਤੇ ਮਾਰ ਕੇ ਉਹ ਤੁਰ ਗਈ ਕੱਲ ਵੀ ਕਿੱਡੀ ਕਿਸ ਯਾਰ ਇੰਨੀ ਗੱਲ ਯਾਰ ਕਿ ਸਿਰਫ ਤੇ ਸਿਰਫ ਸਾਈਕਲ ਤੇ ਕੋਈ ਜਵਾਕ ਜਾ ਰਿਹਾ ਹੈ ਸਾਈਕਲ ਤੇ ਜਵਾਕ ਪਈਏ ਦੇ ਵਿੱਚ ਭੱਜਿਆ ਪਤਾ ਨਹੀਂ ਭਈਆ ਡੱਕਿਆ ਪਈਦਾਰ ਨੂੰ ਦੋਦੇ ਵਿੱਚ ਭੱਜਿਆ ਇੰਨੀ ਦਲ ਦੇ ਉੱਤੇ ਉਹ ਨੌਜਵਾਨਾਂ ਨੇ ਕਿਹਾ ਜਵਾਕਾਂ ਨੇ ਕਿਹਾ ਵੀ ਅੱਤ ਤੂੰ ਇਹਨੂੰ ਜਵਾਕ ਨੂੰ ਗਾਲਾਂ ਨਾ ਕੱਢੋ ਇੰਨੀ ਗੱਲ ਤੇ ਭਈਆ ਨੂੰ ਗਾਲਾਂ ਕੱਢਣ ਲੱਗਾ ਜਵਾਕ ਨੂੰ ਉਹਨਾਂ ਦੋਨਾਂ ਨੌਜਵਾਨਾਂ ਨੇ ਆ ਕੇ ਰੋਕਿਆ ਕਨਾਂ ਖੜੋ ਬਰਦਾਸ਼ਤ ਮਿੰਟ ਇੱਥੇ ਮੈਂ ਆਇਆ ਐਨੀ ਗੱਲ ਦੇ ਉੱਤੇ ਆਪਣੇ ਬੰਦੇ ਬੁਲਾ ਕੇ ਲਿਆਉਂਦਾ ਕੁੰਬਣਾ ਪਿੰਡ ਦੇ ਵਿੱਚੋਂ ਉਹ ਸ਼ੁਰੇ ਲੈ ਕੇ ਆਉਂਦੇ ਆ ਕਿ ਆ ਕੇ ਦੋਨੂੰ ਮਾਰ ਕੇ ਉੱਟ ਜਾਂਦੇ ਆ ਤੇ ਸਾਡੇ ਹਲੇ ਵੀ ਜੂਨ ਨਹੀਂ ਸਰਕਦੀ ਸਾਨੂੰ ਹਲੇ ਵੀ ਲੱਗਦਾ ਕਿ ਅਸੀਂ ਸੁਰੱਖਿਅਤ ਹਰ ਬੰਦੇ ਹਰ ਪੰਜਾਬੀ ਨੂੰ ਲੱਗਦਾ ਵੀ ਕੋਈ ਮੈਂ ਕੀ ਲੈਣਾ ਮੈਂ ਤਾਂ ਘਰੇ ਕੁੰਡਾ ਲਾ ਕੇ ਬੱਜੂਗਾ ਕਿਵੇਂ ਬੱਜੋਗੇ ਛੋਡੀਆਂ ਧੀਆ ਨੇ ਛੋਡੇ ਜਵਾਕਾਂ ਨੇ ਕੱਲ ਨੂੰ ਬਾਹਰ ਨਹੀਂ ਜਾਣਾ ਬਿਜਾਰਾਂ ਚ ਨਹੀਂ ਆਉਣਾ ਸੜਕਾਂ ਤੇ ਨਹੀਂ ਆਉਣਾ ਦੱਸੋ ਕਿਸੇ ਸੱਖਾ ਮਤ ਤੁਸੀਂ ਪਰ ਭਰਾਵੋ ਮੈਂ ਲੈ ਦੇ ਕੇ ਕੋਈ ਗੱਲ ਮੰਨਦਾ ਕਸੂਰ ਸਾਡੇ ਨਾਲ ਹੈ ਅਸੀਂ ਕਸੂਰਵਾਰ ਆ 21 ਦੀ ਗੱਲ ਹੈ ਬਠਿੰਡੇ ਰਫਾਇਨਰੀ ਦੇ ਵਿੱਚ ਨਾ ਪੁਲਿਸ ਦੀਆਂ ਗੱਡੀਆਂ ਫੂਕਦੀਆਂ ਇਹਨਾਂ ਨੇ ਐਸਐਸਪੀ ਲੱਗਾਂਦੇ ਆ ਜੇ ਅਮਲੂਚਾ ਰੋਲਾ ਪਿਆ ਮੈਂ ਵੀ ਪੁੱਛਿਆ ਮੈਂ ਕਿਹਾ ਜੀ ਕੀ ਗੱਲ ਹੋਵੇ ਬੰਦੇ ਕੋ ਖੜੇ ਗਏ ਉਹ ਕਹਿੰਦਾ ਲੱਖਿਆ ਬੰਦਾ ਹੀ ਅੰਦਰ 20000 ਫਰਦਾ ਕਿਹਨੂੰ ਫੜ ਲੋਨੇ ਤੇ ਹੁਣ ਇਹ ਬੰਦੇ ਅੱਛਾ ਜਾਣਗੇ ਸਾਨੂੰ ਇੰਨੇ ਬੰਦਿਆਂ ਦੇ ਵਿੱਚੋਂ ਲੱਭ ਜਾਣਗੇ ਜਿਹੜੇ ਤਲਦੀ ਪਿੰਡ ਦੀ ਘਟਨਾ ਹੋਈ ਆ ਉੱਥੇ ਬੰਦਾ ਇੱਥੇ ਆ ਜਾਊਗਾ ਆ ਰਤੀਏ ਪਿੰਡ ਦੀ ਗੱਲ ਦੀ ਘਟਨਾ ਆ ਆ ਮਾਨਸਾ ਜ਼ਿਲ੍ਹੇ ਦਾ ਮੁੰਡਾ ਝੋਨਾ ਲੈ ਕੇ ਗਿਆ ਵਿਚਾਰਾ ਉਹ ਕਹਿੰਦੇ ਪੱਖੇ ਭੁੱਖੇ ਚ ਪਹਿਲਾਂ ਭਈ ਆ ਗਿਆ ਇੰਨੀ ਗੱਤ ਨੂੰ ਲੈ ਕੇ ਉਹਦਾ ਕਸੂਰ ਨਹੀਂ ਕੋਈ ਲੈਣਾ ਦੇਣਾ ਨਹੀਂ ਉਸ ਗੱਲ ਦੇ ਨਾਲ ਉਹ ਗੁੱਸੇ ਜਾਇਆ ਨੇ ਮਗਰੋਂ ਫੜ ਦਿਆ ਮਰਦ ਮਰਗਾ ਕਰਤਾ ਕੁੱਟ ਕੇ ਮਸਾ ਲੋਕਾਂ ਨੇ ਮਿੰਤਾ ਮੁੰਤਾ ਕਰਕੇ ਛੜਾ ਕੇ ਦਿੱਤਾ ਸਾਡੇ ਲੋਕ ਤਮਾਸ਼ੀਨ ਹੋ ਗਏ ਤਮਾਸ਼ਾ ਦੇਖਦੇ ਆ ਹਲੇ ਅਰੀਕਦੇ ਆ ਕਿ ਜਿਹੜੀ ਅੱਗ ਫੈਲ ਰਹੀ ਆ ਕਰੋ ਸਾਡੇ ਘਰਾਂ ਤੱਕ ਆਊਗੀ ਆਉਣੀ ਆ ਸੰਭਲ ਜੋ ਸੰਭਲ ਅਸੀਂ ਬੜੇ ਲੰਮੇ ਸਮੇਂ ਤੋਂ ਬਾਅਦ ਆ ਰਹੇ ਆ ਕਿ ਪੰਜਾਬ ਦੇ ਵਿੱਚ ਜਿਵੇਂ ਉੱਤਰਾਖੰਡ ਦੇ ਵਿੱਚ ਹਿਮਾਚਲ ਦੇ ਵਿੱਚ ਰਾਜਸਥਾਨ ਚ ਨਾਗਾ ਲੈਂਡ ਚ ਹੋਰ ਨਾਲ ਸੂਬਿਆਂ ਦੇ ਵਿੱਚ ਵੀ ਕਾਨੂੰਨ ਬਣੇ ਹੋਏ ਆ ਉਹਨਾਂ ਸੂਬਿਆਂ ਦੇ ਕੋਲ ਆਪਣੇ ਵਿਸ਼ੇਸ਼ ਅਧਿਕਾਰ ਆ ਆਪਣੀਆਂ ਨੌਕਰੀਆਂ ਲਈ ਆਪਣੀ ਜ਼ਮੀਨ ਦੀ ਰੱਖਿਆ ਲਈ ਪੰਜਾਬ ਚ ਕਿਉਂ ਨਹੀਂ ਪੰਜਾਬ ਚ ਵੀ ਹੋਣਾ ਚਾਹੀਦਾ ਸਾਡੇ ਜਿਹੜਾ ਮਰਜੀ ਦਿੱਲੀ ਦੇਖਣ ਦਾ ਚੰਦਿਆ ਹੋਇਆ ਬੰਦਾ ਸਾਡਾ ਰੁਜ਼ਗਾਰ ਵੀ ਖੋ ਰਿਹਾ ਗਰੀਬਾਂ ਦਾ ਸਾਡੇ ਪੜ੍ਹੇ ਲਿਖੇ ਮੁੰਡਿਆਂ ਦੀਆਂ ਨੌਕਰੀਆਂ ਵੀ ਖੋ ਰਹੇ ਨੇ ਸਾਡੀਆਂ ਜ਼ਮੀਨਾਂ ਤੇ ਵੀ ਕਬਜ਼ੇ ਹੋ ਰਹੇ ਨੇ ਅਸਕਪਾਲ ਸਿੰਘ ਖੈਰ ਨੇ ਮੁੱਦਾ ਚੱਕਿਆ ਜੂਨ ਸਭਾ ਦੇ ਵਿੱਚ ਮਤਾ ਲੈ ਕੇ ਆਂਦਾ ਵੀ ਇਹ ਮਤਾ ਦੇ ਬਹਿਸ ਹੋਣੀ ਚਾਹੀਦੀ ਹੈ ਦੂਜੇ ਸੁਧਰਾਂ ਦੀ ਤਰ੍ਹਾਂ ਪੰਜਾਬ ਉਹਦੇ ਵਿੱਚ ਵੀ ਜਿਹੜੀਆਂ ਨੌਕਰੀਆਂ ਨੇ ਰੱਖੀਆਂ ਹੋਣ ਪੰਜਾਬ ਦੇ ਅੰਦਰ ਕੋਈ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ ਆ ਕਿ ਇੱਕ ਕਾਨੂੰਨ ਬਣਨਾ ਚਾਹੀਦਾ ਉਹ ਚੱਕਰ ਦੀ ਟੋਕਰੀ ਚ ਮਾਰਿਆ ਸੁਣੇ ਨਹੀਂ ਕਿਸ ਸਰਕਾਰ ਨੇ ਹੁਣ ਇਹਨੂੰ ਮੁੱਦਾ ਬਣਾਓ ਭਰਾਵੋ ਲੋਕੋ ਇਕੱਠੇ ਹੋ ਕੇ ਮੁੱਦਾ ਬਣਾਓ ਜੇ ਚਾਹੁੰਦੇ ਆ ਕਿ ਸਾਡੇ ਜਵਾਬ ਤੇ ਸੁਰੱਖਤ ਰਗੇ ਅਸੀਂ ਫੇਰ ਕਹਿ ਦਿੰਦੇ ਆ ਸਾਡੀ ਕਿਸੇ ਨਾਲ ਕੋਈ ਵੈਰ ਨਹੀਂ ਕੋਈ ਨਫਰਤ ਨਹੀਂ ਕੋਈ ਵਿਰੋਧ ਨਹੀਂ ਪਰ ਜਿੱਥੇ ਗੱਲ ਸਾਡੀ ਪਛਾਣ ਤੇ ਆ ਕੇ ਖੜੀ ਹੋ ਗਈ ਥੋੜੀ ਪਛਾਣ ਹੀ ਮੁੱਕ ਜਾਣੀ ਐ ਥੋੜੀ ਬੋਲੀ ਦਾ ਮਾਰਤੀ ਥੋੜੀ ਪਵਾਦੀ ਵਾਲੀ ਬੋਲੀ ਕਿੱਥੇ ਗਈ ਖਤਮ ਹੋ ਗਈ ਨਾ ਨਹੀਂ ਪਵਾਦੀ ਲੋਕ ਆ ਲੱਗਦਾ ਤੁਸੀਂ ਇੱਥੇ ਪੰਜਾਬ ਚ ਰਹਿੰਦੇ ਹੋ ਚਾਰਚ ਫਿਰ ਦਫਤਰਾਂ ਚ ਸਕੂਲਾਂ ਚ ਬੋਰਡਾਂ ਤੇ 4 ਕਰੋੜੀ ਬੋਲੀ ਨੂੰ ਮਾਰਿਆ ਜਾ ਰਿਹਾ ਇਹ ਤੇ ਵੀ ਆਪਾਂ ਉੱਠ ਕੇ ਬੋਲਣ ਨੂੰ ਤਿਆਰ ਨਹੀਂ ਹਰ ਬੰਦਾ ਸੋਚਦਾ ਮੈਂ ਕੀ ਲੈਣਾ ਫਰਾਨਾ ਪਦਾਨ ਲਈ ਲੜੂਗਾ ਆਪਾਂ ਕੀ ਲੈਣਾ ਜਬਾਨੀ ਸੋਢੀ ਚਟਿਆਂ ਦਾ ਮਾਰਤੀ ਜਿਹੜੇ ਬਾਤ ਕੇ ਚਟਿਆਂ ਤੋਂ ਉਹ ਕਾਲੇ ਪਾਣੀ ਪਾ ਕੇ ਕੈਮੀਕਲ ਪਾ ਕੇ ਜ਼ਹਿਰਾਂ ਪਾ ਕੇ ਦਰਿਆਵਾਂ 'ਚ ਧਰਤੀ ਹੇਠਾਂ ਉਸ ਨੂੰ ਕਦਮ ਕਰੀ ਜਾਂਦੇ ਆ ਆ ਸਾਰਾ ਦੱਖਣੀ ਮਾਲਵੇ ਤੋਂ ਲੈ ਕੇ ਰਾਜਸਥਾਨ ਤੱਕ ਦੇ ਲੋਕ ਉਹ ਸਾਰਾ ਕਾਲਾ ਪੂਰੀਆ ਤੇ ਕੈਂਸਰ ਨਾਲ ਮਰ ਚਲੇ ਆ ਜਿੰਨਾ ਚਾਰ ਬੁੱਢੇ ਦਰਿਆ ਦੇ ਵਸਤ ਤੋਂ ਚ ਪਾਇਆ ਜਾ ਰਿਹਾ ਉੱਚੇ ਗੁਰਜ ਕੇ ਬੋਲਣ ਨੂੰ ਤਿਆਰ ਨਹੀਂ ਉੱਚੇ ਕੋਈ ਲੜਨ ਨੂੰ ਤਿਆਰ ਨਹੀਂ ਆ 3 ਦਸੰਬਰ ਨੂੰ ਅਸੀਂ ਬੁੱਢੇ ਦਰਿਆ ਨੂੰ ਉਹਨਾਂ ਜ਼ਹਿਰਾਂ ਨੂੰ ਬੰਦ ਮਾਰਨ ਦਾ ਦਿਨ ਰੱਖਿਆ ਦੇਖਦੇ ਕਿੰਨਾ ਪੰਜਾਬ ਉੱਠ ਕੇ ਆਉਂਗੇ ਉਹਨਾਂ ਪਿੰਡਾਂ 'ਚ ਮੈਂ ਗਿਆ ਜਿੰਨਾ ਪਿੰਡਾਂ ਦੇ ਵਿੱਚ 80 80% ਲੋਕਾਂ ਨੂੰ ਕਾਲਾ ਪੂਰੀਆ ਤੇ ਕੈਂਸਰ ਹੋ ਚੁੱਕਿਆ ਇੱਕ ਪਿੰਡ 'ਚ ਆਪਰੇ ਪ੍ਰਮੁੱਖੇ ਮੁਖਸਰ ਫਿਰਪੁਰ ਅਬੁਰਫਾਲ ਕਾ ਦੇ ਪਿੰਡ ਉਹ ਲੋਕ ਉੱਠ ਕੇ ਦਰਨੂ ਤਿਆਰ ਨਹੀਂ ਮਰਨ ਨੂੰ ਤਿਆਰ ਨੇ ਉੱਠ ਕੇ ਲੜਨ ਨੂੰ ਤਿਆਰ ਨਹੀਂ ਨਾਲ ਤਰਨ ਨੂੰ ਤਿਆਰ ਨਹੀਂ ਆ ਛੋਟੇ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਇੱਥੇ ਸਾਰੇ ਬੋਰ ਕਰਕੇ ਜਾਂ ਥੱਲੇ ਪਾਈ ਜਾਂਦੇ ਥੋੜਾ ਸਾਰਾ ਪਾਣੀ ਚੱਕਰ ਆ ਲੋ ਸਾਰੇ ਪਾਣੀ ਸੋੜ ਜੀਨੀ ਮਾਰ ਚੁੱਕੇ ਆ ਸਾਰੇ ਹਸਪਤਾਲ ਭਰੇ ਪਏ ਆ ਸੋਨੇ ਜਮ ਦੇ ਜਵਾਕਾਂ ਦੇ ਗੁਰਦੇ ਖਤਮ ਹੋਈ ਜਾਂਦੇ ਤੇ ਨਗਰਾਂ ਦੇ ਕੋਹਣਾ ਨਾ ਫੈਕਟਰੀਆਂ ਕਾਰਖਾਨੇ ਨੌਕਰੀ ਤੇ ਕੌਣ ਬੈਠਾ ਸਾਡੇ ਬੰਦੇ ਨੂੰ ਰੱਖਦੇ ਆ ਵੱਧ ਵਾਰ ਰੱਖਣਗੇ ਤਾਂ ਗੇਟ ਖੋਲਣ ਤੇ ਰੱਖਦੇ ਆ ਜਿਵੇਂ ਸਰਦਾਰ ਖਪੂਰ ਸਿੰਘ ਨੇ ਕਹੀ ਸੀ ਗੱਲ ਵੀ ਤੁਸੀਂ ਇਕੱਲੇ ਗੇਟ ਕੀਪਰ ਬਣ ਕੇ ਤੇ ਗੱਡੀਆਂ ਦੇ ਡਰਾਈਵਰ ਤੇ ਗੱਡੀਆਂ ਦੇ ਕੱਪੜਾ ਮਾਰਨ ਵਾਲੇ ਰਹਿ ਜਾਓ ਉਹ ਹਾਲਾਤ ਅੱਜ ਆਪਣੇ ਹੋਏ ਖੜੇ ਆ ਸੋ ਭਰਾਵਾ ਇਹ ਮਸਲਾ ਬਹੁਤ ਗੰਭੀਰ ਹੈ ਗੱਲ ਸਹੀ ਦੀ ਵੀ ਗੱਲ ਪਹੇ ਦੀ ਸਮਝੋ ਗੱਲ ਇੱਥੇ ਰੁਕਣੀ ਨਹੀਂ ਇਹਨੂੰ ਲਹਿਰ ਬਣਾਉਣ ਦੀ ਲੋੜ ਆ ਪੂਰੇ ਪੰਜਾਬ ਦੇ ਅੰਦਰ ਪਰ ਸਾਡੇ ਜਿੰਨਾ ਜਦ ਮੈਨੂੰ ਲੱਗਦਾ ਲੋਕ ਢੀਕ ਦੇ ਕੋਈ ਗੱਲ ਸਾਡੇ ਤੇ ਆ ਕੇ ਪਈ ਉਹ ਦੇਖਾਂ ਸੁਣ ਮੈਂ ਅਪੀਲ ਕਰਦਾ ਪਹਿਲਾਂ ਵੀ ਪਰਿਵਾਰ ਕੋਲੇ ਵੀ ਮੈਂ ਗੱਲ ਕੀਤੀ ਆ ਮੈਂ ਸਮਝੀ ਸੰਗਤ ਜੀ ਵੀ ਇਹ ਗੱਲ ਰੱਖ ਦੇਣੀ ਚਾਹੁੰਨਾ ਆਗੂ ਸਹਿਬਾਨ ਵੀ ਬੈਠੇ ਆ ਤਲਪੰਥ ਵੀ ਬੈਠਾ ਹੈ ਵੀ ਕਈ ਵਾਰੀ ਕੀ ਹੁੰਦਾ ਲੜਨ ਵਾਲੇ ਲੋਕ ਲੜਦੇ ਰਹਿ ਜਾਂਦੇ ਆ ਤੇ ਪਾਰਕ ਕਿਨੱਕੇ ਦੇ ਵਿੱਚ ਉਹਨਾਂ ਵੱਲੋਂ ਪ੍ਰਸ਼ਾਸਨ ਵੱਲੋਂ ਬਰਗਲਾ ਲਿਆ ਜਾਂਦਾ ਹੈ ਡਰਾ ਲਿਆ ਜਾਂਦਾ ਹੈ ਕਿਸੇ ਲਾਲਚਾਂ ਫਸਾ ਲਿਆ ਜਾਂਦਾ ਮੇਰੇ ਨਾਲ ਇੱਕ ਵਾਰੀ ਨਹੀਂ ਸੱਟਦਾ ਕਈ ਵਾਰੀ ਹੋਈ ਹੈ ਕਿਉਂਕਿ ਨਹੀਂ ਪਤਾ ਹੁੰਦਾ ਜਿਹਦਾ ਕੋਈ ਬੱਚਾ ਕੋ ਇਨਸਾਨ ਚ ਲਿਆ ਜਾਂਦਾ ਔਰ ਇਨਸਾਨ ਮਾਰੇ ਜਾਂਦੇ ਆ ਉਹਨੂੰ ਨਹੀਂ ਪਤਾ ਹੁੰਦਾ ਹੁਣ ਪਹਿਲੀ ਗੱਲ ਤਾਂ ਇੱਥੇ ਇਹ ਕਹਿਣਗੇ ਆ ਕੇ ਜਿਹੜਾ ਜਿਹੜੇ ਬੈਠੇ ਆ ਨਾ ਇਹ ਤਾਂ ਇਹਨਾਂ ਦਾ ਇਹੀ ਕੰਮ ਆ ਜਾਂਦਾ ਇਹਦਾ ਧਰਨੇ ਵਾਲੇ ਨੇ ਇਹਦਾ ਟੰਡ ਚ ਕੰਨਾ ਫਸਾਉਣ ਵਾਲੇ ਆ ਇਹ ਝੰਡਾ ਡੰਡੇ ਪਾਉਣ ਵਾਲੇ ਆ ਆਪਣੇ ਜਵਾਗ ਦੀ ਮਿੱਟੀ ਨਾ ਰੋਲੋ ਐਂ ਕਹਿਣਗੇ ਆ ਕਿ ਤੁਸੀਂ ਦੇਖ ਲਓ ਪ੍ਰਸ਼ਾਸਨ ਇਹੀ ਕਹੂਗਾ ਕਿ ਫੇਰ ਕੋਈ ਨਾ ਕੋਈ ਛੋਟਾ ਮੋਟਾ ਲਾਲਚ ਛੋਟਾ ਐਂ ਕਰਾ ਦਿੰਦੇ ਆ ਉਹ ਕਰਾ ਦਿੰਦੇ ਆ ਪਰ ਭਰਾਵੋ ਜੇ ਅਸੀਂ ਚਾਹੁੰਦੇ ਆ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਾਡੀਆਂ ਬੱਚੀਆਂ ਸਾਡੇ ਨੌਜਵਾਨ ਸਾਡਾ ਪੰਜਾਬ ਸੁਰੱਖਿਅਤ ਰਹੇ ਤਾਂ ਆ ਅਗਾਈ ਸਾਨੂੰ ਇੱਥੇ ਪੂਰਾ ਡਟ ਕੇ ਪਹਿਰਾ ਦੇ ਕੇ ਲੜਨੀ ਪੈਣੀ ਆ ਤੇ ਪਰਿਵਾਰ ਨੂੰ ਮੈਂ ਫਿਰ ਬੇਨਤੀ ਕਰਦਾ ਮੈਂ ਤੁਸੀਂ ਸੂਚੇ ਜਿੰਨੇ ਇੱਥੇ ਬੈਠੀ ਹੈ ਸੰਗਤ ਇਸ ਇਲਾਕੇ ਦੇ ਵਿੱਚੋਂ ਜਾਂ ਬਾਹਰੋਂ ਵੀ ਜਿਹੜੇ ਕੋਈ ਜਥੇਬੰਦੀਆਂ ਆਈਆਂ ਨੇ ਉਹਨਾਂ ਦੇ ਵਿੱਚੋਂ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਲੈ ਕੇ ਕਮੇਟੀ ਬਣਾ ਕੇ ਸੰਘਰਸ਼ ਨੂੰ ਅੱਗੇ ਵਧੋ ਤਾਂ ਜੇ ਤੁਸੀਂ ਲੜਾਈ ਅੱਗੇ ਲੜੋਗੇ ਜੇ ਤੁਸੀਂ ਇਸ ਤਰ੍ਹਾਂ ਖਿੰਡੇ ਰਹੇ ਤੇ ਬਹੁਤ ਚਾਲਾਂ ਚੱਲਣਗੇ ਜਿਵੇਂ ਦੱਸਿਆ ਮੈਨੂੰ ਕਹਿੰਦੇ ਰਾਤ ਇੱਥੇ ਵੈਰੀਕੇਟ ਚੱਕ ਤੇ ਪਹਿਲਾਂ ਸੀਗੇ ਵੈਰੀਕੇਟ ਲੱਗੇ ਹੋਏ ਸੀਗੇ ਜਦੋਂ ਸਾਰੀ ਸੰਗਤ ਹੌਲੀ-ਹੌਲੀ ਹਨੇਰਾ ਪੈ ਗਿਆ ਕੁਝ ਘਰਾਂ ਨੂੰ ਚਲੇ ਗਏ ਕੁਝ ਰਹਿ ਗਏ ਜਿਹੜੇ ਰਹਿ ਗਏ ਉਹ ਮੜਾ-ਮੜਾ ਸੌਂ ਗਏ ਅੱਖ ਲੱਗ ਗਈ ਤਾਂ ਵੈਰੀਕੇਟ ਚੱਕ ਤੇ ਉਹ ਟਰੱਕ ਵੀ ਆਇਆ ਬੜੀ ਤੇਜ਼ੀ ਨਾਲ ਪਤਾ ਨਹੀਂ ਕਿਵੇਂ ਉਹਨੇ ਰੋਕਿਆ ਉਹਨਾਂ ਨੇ ਦੜਲੀ ਦੇਣੇ ਸੀਗੇ ਇਹ ਵੀ ਕੁਝ ਹੋਣਾ ਹੈ ਪਰ ਆਪਾਂ ਨੂੰ ਤਕੜੇ ਹੋ ਕੇ ਲੜਨ ਦੀ ਲੋੜ ਹੈ ਜੇ ਤੁਸੀਂ ਭਰਾਵੋ ਆਪਣੇ ਜਵਾਕਾਂ ਆਪਣੇ ਨਸਲਾਂ ਨੂੰ ਬਚਾਉਣਾ ਚਾਹੁੰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ